ਹਰ ਗੁਣ ਗਾਵੇ, ਸੋ ਨਿਰਮਲ ਕਰ ਲੀਜੈ।
ਸਾਧ ਸੰਗਤ ਵਿੱਚ ਆਵੇ, ਹਰੀ ਦੇ ਗੁਣ ਗਾਵੇ ਤੇ ਤਾਂ ਨਿਰਮਲ ਹੁੰਦਾ ਹੈ। ਚੰਗਾ ਸੁਣਨਾ ਸ਼ੁਰੂ ਕਰੇ, ਚੰਗਾ ਵੇਖੇ, ਚੰਗਾ ਬੋਲੇ, ਮਨ ਚੰਗਾ ਹੋ ਜਾਣਾ। ਮਨ ਜੇ ਨਿਰਮਲ ਕਰਨਾ ਤੇ ਨਿਰਮਲ ਵਿਚਾਰ ਸੁਣੋ, ਨਿਰਮਲ ਗੱਲਾਂ ਕਰੋ, ਨਿਰਮਲ ਵਿਚਾਰ ਸੁਣੀਦੇ ਨੇ, ਬੋਲੀਦੇ ਨੇ, ਆਪੇ ਮਨ ਵੀ ਨਿਰਮਲ ਹੁੰਦਾ ਫਿਰ ਹੌਲੀ ਹੌਲੀ। ਸਾਧ ਸੰਗਤ ਵਿੱਚ ਆਏਗਾ, ਸਾਧ ਸੰਗਤ ਜੋ ਹਰ ਗੁਣ ਗਾਵੇ ਸੋ ਨਿਰਮਲ ਕਰ ਲੀਜੈ। ਮਨ ਸ਼ੁੱਧ ਕਰੀਦਾ, ਮਨ ਨਿਰਮਲ ਕਰੀਦਾ, ਮਨ ਸਾਫ਼ ਕਰੀਦਾ। ਤੇ ਇਹ ਜਿਹੜਾ ਤਰੀਕਾ ਹੈ, ਇਹ ਇਕੱਲਾ ਸਾਡੇ ਵਾਸਤੇ ਨਹੀਂ, ਸਾਰਿਆਂ ਵਾਸਤੇ ਹੈ। ਹਾਂਜੀ, ਅਗਲੀਆਂ ਪੰਕਤੀਆਂ ਵੀ ਪੜ੍ਹ ਲਓ। ਹਾਂਜੀ।
ਵੇਦ ਕਤੇਬ ਸਿਮਰਤ ਸਭ ਸਾਸਤਰ, ਇਨ
ਅਗਲੀਆਂ ਪੰਕਤੀਆਂ ਵੀ ਪੜ੍ਹ ਲਓ। ਹਾਂਜੀ।
ਪੜਿਆ ਮੁਕਤ ਨਾ ਹੋਈ।
ਇੱਕ ਨਹਾਉਣ ਤੇ ਜ਼ੋਰ ਦੇਈ ਜਾਂਦੇ ਆ, ਇੱਕ ਕਹਿੰਦੇ ਪੜ੍ਹੀ ਜਾਓ ਬੜਾ, ਪਰ ਕਹਿੰਦੇ ਕੱਲਾ ਪੜ੍ਹਨ ਨਾਲ ਗੱਲ ਨਹੀਂ ਬਣਨੀ, ਜ਼ਿੰਦਗੀ ਦੇ ਵਿੱਚ ਲਾਗੂ ਵੀ ਕਰ। ਹਾਂਜੀ।
ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ।
ਗੁਰੂ ਸਾਹਿਬ ਦੇ ਬਚਨ ਨੂੰ ਜਾਣੇ, ਸਮਝੇ, ਮੰਨੇ। ਜਾਪੈ ਦਾ ਮਤਲਬ ਹੈ ਜਾਣਨਾ, ਸਮਝਣਾ, ਅਕਲ ਲਵੇ, ਦਿਮਾਗ ਤੋਂ ਕੰਮ ਲਵੇ, ਫੇਰ ਗੱਲ ਬਣਨੀ ਹੈ। ਮਤਲਬ ਹੈ ਜਾਣਨਾ, ਸਮਝਣਾ, ਅਕਲ ਲਵੇ, ਦਿਮਾਗ ਤੋਂ ਕੰਮ ਲਵੇ, ਫੇਰ ਗੱਲ ਬਣਨੀ ਹੈ।
ਉਪਦੇਸ਼ ਚਉ ਵਰਨਾ ਕੋ ਸਾਂਝਾ, ਗੁਰਮੁਖ ਨਾਮ ਜਪੈ ਉਤਰੈ ਸੋ ਕਲ ਮੈ। ਘਟ ਘਟ ਨਾਨਕ ਮਾਝਾ।
ਖੱਤਰੀ ਹੋਵੇ, ਬ੍ਰਾਹਮਣ ਹੋਵੇ, ਸ਼ੂਦਰ ਹੋਵੇ, ਵੈਸ ਹੋਵੇ, ਉਪਦੇਸ਼ ਸਾਰਿਆਂ ਨੂੰ ਇਹੋ ਹੀ ਸਾਂਝਾ ਹੈ। ਪਾਰ ਉਤਾਰਾ ਜੇ ਕਰਨਾ ਤੇ ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮੈਂ, ਘਟ ਘਟ ਨਾਨਕ ਮਾਝਾ। ਪਰਮਾਤਮਾ ਘਟ ਘਟ ਵਿੱਚ ਨਜ਼ਰ ਆਉਣ ਲੱਗ ਜਾਏਗਾ। ਤੇ ਗੁਰਮੁਖ ਗੁਰੂ ਦੀ ਸਿੱਖਿਆ ਲੈ ਕੇ ਗੁਰੂ ਦੇ ਦੁਆਰਾ ਜੁੜੇ, ਗੁਰਬਾਣੀ ਦੇ ਜ਼ਰੀਏ ਗੁਰੂ ਦੇ ਦੁਆਰਾ ਸਤਿਗੁਰ ਦੇ ਨਾਲ ਪਿਆਰ ਕਰੇ ਤੇ ਫਿਰ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਵੇ, ਫਿਰ ਪਾਰ ਉਤਾਰਾ ਹੁੰਦਾ। ਸੰਤ ਹੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ।
ਹੈ। ਪਾਰ ਉਤਾਰਾ ਬਚਨ ਕਮਾਉਣ ਨਾਲ ਹੋਣਾ ਹੈ। ਸੋ ਸਾਰੀ ਸੰਗਤ ਦੇ ਚਰਨਾਂ ਵਿੱਚ ਇਹੋ ਹੀ ਬੇਨਤੀ ਹੈ ਭਾਈ, ਸਤਿਗੁਰ ਦੇ ਬਚਨ ਮੰਨੀਏ, ਬਚਨ ਕਮਾਈਏ, ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਈਏ। ਤਨ ਵੀ ਸ਼ੁੱਧ ਕਰੋ, ਮਨ ਵੀ ਸ਼ੁੱਧ ਕਰੀਏ। ਮਨ ਦੀ ਸ਼ੁੱਧੀ ਬੜੀ ਜ਼ਰੂਰੀ ਹੈ। ਮਨ ਸ਼ੁੱਧ ਨਾ ਹੋਇਆ, ਜਿੰਨਾ ਮਰਜ਼ੀ ਤੀਰਥਾਂ ਤੇ ਨਹਾਉਂਦੇ ਰਹੀਏ, ਜ਼ਿੰਦਗੀ ਨਹੀਂ ਬਦਲਦੀ। ਮਨ ਦਾ ਸ਼ੁੱਧ ਹੋਣਾ ਬੜਾ ਜ਼ਰੂਰੀ ਹੈ। ਸ਼ੁੱਧ ਵਿਚਾਰ ਸੁਣੋ, ਮਨ ਸਾਫ਼ ਕਰਨਾ, ਸਾਫ਼ ਵਿਚਾਰ ਸੁਣੋ, ਸਾਫ਼ ਬੋਲੋ, ਚੰਗਾ ਚੰਗਾ ਵੇਖੋ, ਚੰਗਾ ਚੰਗਾ ਸੁਣੋ, ਚੰਗਾ ਚੰਗਾ ਬੋਲੋ, ਮਨ ਚੰਗਾ ਹੋ ਜਾਏਗਾ, ਸ਼ੁੱਧ ਹੋ ਜਾਏਗਾ, ਸਾਫ਼ ਹੋ ਜਾਏਗਾ। ਸੋ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਪਰਸੋਂ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਹੈ। ਜਿਹੜੇ ਜਿਹੜੇ ਸੱਜਣ ਵੀਰ ਭਰਾ ਭੈਣਾਂ ਮਨ ਬਰਾ ਬਣਾ ਰਹੇ ਹੈ, ਕਰਮਾਂ ਵਾਲੇ ਹੈ, ਤੇ ਪਰਸੋਂ ਤੱਕ ਜ਼ਰੂਰ ਤਿਆਰੀਆਂ ਕਰਨੀਆਂ ਨੇ ਆਪਾਂ ਸਾਰਿਆਂ ਨੇ। ਵੱਧ ਤੋਂ ਵੱਧ ਵੀਰ ਭਰਾ ਭੈਣਾਂ ਮਾਤਾਵਾਂ ਅੰਮ੍ਰਿਤ ਛਕਣ ਲਈ ਤਿਆਰ ਹੋਈਏ, ਸਤਿਗੁਰ ਦੇ ਦਰ ਘਰ ਨਾਲ ਜੁੜੀਏ। ਸਮਾਂ
मॉर्निंग में ग्यारह बजे मैंने अपना इंस्पेक्शन बुक किया था। जो स्पिनी से इंस्पेक्टर आए थे, वो काफ़ी ऑन टाइम आए थे। मेरी जितनी भी क्वेरीज थी, उन्होंने अच्छे से आंसर करे।
ਬੜਾ ਭੈੜੇ ਰੋਗ ਚੱਲ ਰਹੇ ਹੈ, ਮਾਨਸਿਕ ਰੋਗਾਂ ਦੇ ਲੋਕ ਸ਼ਿਕਾਰ ਹੋ ਰਹੇ ਹਨ। ਤੇ ਅੱਜ ਦੇ ਸਮੇਂ ਵਿੱਚ ਇਹ ਬੜਾ ਜ਼ਰੂਰੀ ਹੈ ਕਿ ਅਸੀਂ ਸਤਿਗੁਰ ਦੇ ਦਰ ਘਰ ਨਾਲ ਜੁੜੀਏ। ਤੇ ਅੰਮ੍ਰਿਤ ਦਾ ਬਾਟਾ ਪਰਸੋਂ ਤਿਆਰ ਹੋਣਾ ਹੈ। ਵੱਧ ਤੋਂ ਵੱਧ ਸੰਗਤਾਂ ਅੰਮ੍ਰਿਤ ਛਕਣ ਵਾਸਤੇ ਆਪਣਾ ਮਨ ਬਣਾਓ। ਗੁਰਮਤਿ ਸਮਾਗਮ ਮੌਕੇ ਵਿਸ਼ਾਲ ਖੂਨਦਾਨ ਕੈਂਪ ਕੱਲ੍ਹ ਤੇ ਪਰਸੋਂ ਲੱਗਣਾ ਹੈ, ਸ਼ਾਮ ਨੂੰ ਤਿੰਨ ਵਜੇ ਤੋਂ ਲੈ ਕੇ ਸੱਤ ਵਜੇ ਤੱਕ। ਜਿਹੜੇ ਵੀਰ ਭਰਾ ਬਲੱਡ ਡੋਨੇਟ ਕਰ ਸਕਦੇ ਆ, ਖੂਨਦਾਨ ਕਰ ਸਕਦੇ ਆ, ਹਿੱਸਾ ਲੈਣਾ, ਥੋੜਾ ਵੇਲੇ ਨਾਲ ਆ ਜਿਓ। ਬਲੱਡ ਆਪਣਾ ਕਢਾਓਗੇ ਤੇ ਦੋ ਹਜ਼ਾਰ ਦਾ ਮਿਲਦਾ ਜੀ ਇੱਕ ਥੋੜਾ ਜਿਹਾ ਖੂਨ, ਇੰਨਾ ਕੁ ਉਹ ਬੋਤਲ ਕਹਿਣ ਚ ਆ ਜਾਂਦੀ ਹੈ, ਥੋੜਾ ਹੀ ਹੁੰਦਾ, ਬੋਤਲ ਨਹੀਂ ਹੁੰਦੀ। ਤੇ ਉਹ ਵੇਖੋਗੇ ਤੁਸੀਂ ਵੀ ਥੋੜਾ ਜਿਹਾ ਜਿਹੜਾ ਹੈ ਉਹ ਦੋ ਹਜ਼ਾਰ ਦੀ ਅੱਜ ਮਿਲਦਾ, ਤੇ ਆਪਾਂ ਜੇ ਉਹ ਦੇ ਦਈਏ ਤੇ ਸਾਡਾ ਤੇ ਉਹਨੇ ਦੋ ਦਿਨਾਂ 'ਚ ਪੂਰਾ ਹੋ ਜਾਂਦਾ। ਜਿੰਨਾ ਕੁ ਅਸੀਂ ਬਲੱਡ ਕਢਾ ਦਿੰਨੇ ਆ, ਦੋ ਦਿਨਾਂ 'ਚ ਪੂਰਾ ਹੋ ਜਾਂਦਾ। ਤੇ ਜਿਹੜੇ ਜਿਹੜੇ ਬੰਦੇ ਕਾਇਮ ਨੇ, ਸਰੀਰ ਕਰਕੇ ਤਕੜੇ ਆ, ਬਲੱਡ ਡੋਨੇਟ ਕਰਨ ਵਾਸਤੇ ਵੀ ਹਿੱਸਾ ਪਾਇਓ, ਕੱਲ ਨੂੰ ਵੀ ਤੇ ਪਰਸੋਂ ਨੂੰ ਵੀ। ਤੇ ਅੰਮ੍ਰਿਤ ਛਕਣ ਵਾਸਤੇ ਆਪਾਂ ਜ਼ਰੂਰ ਤਿਆਰ ਹੋਣਾ ਹੈ। ਵੱਧ ਤੋਂ ਵੱਧ ਵੀਰ ਭਰਾ ਭੈਣਾਂ ਮਾਤਾਵਾਂ ਅੰਮ੍ਰਿਤ ਛਕੀਏ, ਸਿੰਘ ਸਜੀਏ। ਬਹੁਤ ਸਾਰੀਆਂ ਬੇਨਤੀਆਂ ਕਰਨੀਆਂ ਹਨ, ਕੱਲ ਦੇ ਦੀਵਾਨ 'ਚ ਕਰਾਂਗੇ। ਇੱਕ ਤੇ ਆ ਕੱਲ ਨੂੰ ਮਹਾਰਾਜ ਦੀ ਮਿਹਰ ਹੀ ਹੋ ਜਾਏ, ਆ ਕਿਤੇ ਉੱਡ ਅੱਡ ਜਾਵੇ ਨਾ ਕਿਸੇ ਪਾਸੇ। ਆ ਬਹੁਤ ਜ਼ਿਆਦਾ ਜਿਹੜੇ ਅਸੀਂ ਅੱਗੇ ਬੈਠੇ ਆ ਨਾ, ਬੜੀ ਬੜੀ ਦਿੱਕਤ ਹੁੰਦੀ ਹੈ। ਆ ਸਾਰੇ ਅੱਗੇ ਨੇ ਮੇਰੇ, ਮੈਂ ਕਈ ਤੇ ਮੂੰਹ ਐ ਜਿਵੇਂ ਪੂਰਾ ਝੁੰਬੜ ਵੱਟਾ ਮਾਰ ਕੇ ਬੈਠੇ ਆ, ਕਈ ਤੇ ਇਦਾਂ ਪੂਰਾ ਹੀ ਢੱਕ ਲੈਂਦੇ। ਹੁਣ ਅਸੀਂ ਤੇ ਢੱਕ ਵੀ ਨਹੀਂ ਸਕਦੇ, ਜਿੱਥੇ ਬੈਠੇ ਆ ਕੈਮਰੇ ਚੱਲਦੇ ਆ, ਸਾਰੇ ਪਾਸੇ ਲੋਕ ਵੇਖਦੇ, ਪਰ ਇੰਨਾ ਜ਼ਿਆਦਾ ਹੈ। ਇਸ ਕਰਕੇ ਚਲੋ ਕੱਲ ਨੂੰ ਠੀਕ ਹੋ ਜਾਏ। ਰਾਜਪੁਰੇ ਦੀਵਾਨ ਸੀ, ਦੂਜੇ ਦੀਵਾਨ 'ਚ ਬਹੁਤ ਸੀ, ਤੀਜੇ 'ਚ ਠੀਕ ਸੀ।
ਇਹ ਕਦੇ ਕਦੇ ਹਵਾ ਜੀ ਆਉਂਦੀ ਨਿਕਲ ਜਾਂਦਾ ਸਾਰਾ, ਪਰ ਕੋਈ ਹੱਲ ਹੋ ਜੇ ਕੱਲ੍ਹ ਨੂੰ। ਕਈ ਵਾਰੀ ਗੰਢੇ ਗੁੰਡੇ ਜੇ ਬੰਨ੍ਹ ਕੇ ਕੰਮ ਚੱਲ ਜਾਂਦਾ, ਉਹ ਵੀ ਵੇਖ ਲਿਓ ਜੇ ਹੁੰਦਾ। ਤੇ ਲਾਈਟਾਂ ਵੀ ਆ, ਲਾਈਟਾਂ ਵੀ ਪੀਲੀਆਂ ਕਹਿੰਦੇ ਕਰਨ ਨਾਲ ਵੀ ਹੋ ਜਾਂਦਾ, ਚਿੱਟੀਆਂ ਨਾ ਲਾ ਕੇ ਪੀਲੀਆਂ ਲਾ ਕੇ ਵੇਖ ਲਾਂਗੇ ਜੇ ਸ਼ਾਇਦ ਉਹਦੇ ਨਾਲ ਵੀ ਫਰਕ ਪੈ ਜੇ ਕੱਲ੍ਹ ਨੂੰ। ਸੋ ਬਾਕੀ ਠੀਕ ਹੈ, ਜਿਵੇਂ ਮੌਜ ਹੈ। ਬਾਕੀ ਇਹ ਵੀ ਸਾਡੀ ਪਰਖ ਦੀ ਘੜੀ ਹੋਈ ਹੈ, ਮਨ ਸਾਡਾ ਕਿੰਨਾ ਕੁ ਕਾਇਮ ਰਹਿੰਦਾ ਇਹ ਵੀ ਅਸੀਂ ਵੇਖਣਾ ਹੁੰਦਾ, ਨਹੀਂ ਤੇ ਬੜੀ ਛੇਤੀ ਕਾਹਲੇ ਪੈ ਜਾਈਦਾ, ਬੜੀ ਛੇਤੀ ਮਨ ਕਾਹਲਾ ਪੈ ਜਾਂਦਾ ਵੀ ਐਂ ਕਿਉਂ ਹੋ ਗਿਆ, ਐਂ ਕਿਉਂ ਹੋ ਗਿਆ, ਹੋ ਗਿਆ ਕੋਈ ਨਹੀਂ, ਅੱਜ ਨਹੀਂ ਤੇ ਕੱਲ੍ਹ ਨੂੰ ਠੀਕ ਹੋ ਜੂ। ਏਦਾਂ ਹੀ ਸੋਚਣਾ ਚਾਹੀਦਾ। ਕਦੇ ਵੀ ਹਰ ਜੰਗ ਕੋਈ ਆਖਰੀ ਜੰਗ ਨਹੀਂ ਹੁੰਦੀ, ਮਸਲਾ ਹੁੰਦਾ ਹੈ, ਜ਼ਿੰਦਗੀ ਥੋੜਾ ਖਤਮ ਹੋ ਜਾਂਦੀ ਹੁੰਦੀ। ਇੱਕ ਚੀਜ਼ ਮਾੜੀ ਮੋਟੀ ਪ੍ਰੋਬਲਮ ਆ ਜਾਂਦੀ ਹੈ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਜ਼ਿੰਦਗੀ ਖਤਮ ਹੋ ਗਈ। ਜ਼ਿੰਦਗੀ ਤੇ ਬੜੀ ਵੱਡੀ ਹੁੰਦੀ ਹੈ, ਬਹੁਤ ਕੁਝ ਹੁੰਦਾ। ਸੋ ਅੱਜ ਅਸੀਂ ਆਏ ਵੀ ਦੂਰੋਂ ਆ ਗੁਰਮੁਖੋ, ਸਵੇਰੇ ਅਸੀਂ ਰਾਤ ਸੁੱਤੇ ਹੀ ਨਹੀਂ। ਸਾਨੂੰ ਕਰਦਿਆਂ ਕਰਾਂਦਿਆਂ ਰਾਤ ਦੁਬਈ ਦਾ ਤੁਸੀਂ ਦੀਵਾਨ ਵੇਖਿਆ ਸੀ, ਅੱਜ ਜਿਵੇਂ ਤੁਸੀਂ ਇੱਥੇ ਬੈਠੇ ਆ ਐਵੇਂ ਹੀ ਰਾਤ ਉੱਥੇ ਬੈਠੇ ਸੀ। ਇੰਨਾ ਜ਼ਿਆਦਾ ਇਕੱਠ ਸੀ, ਜਿੱਡਾ ਉਹਨਾਂ ਨੇ ਪੰਡਾਲ ਲਾਇਆ, ਬਹਿਣ ਨੂੰ ਥਾਂ ਨਾ, ਬਾਹਰ ਇੰਨੀ ਸੰਗਤ ਬੈਠੀ ਤੇ ਇੰਨੇ ਟਿਕਾਅ ਨਾਲ ਰਾਤ ਪ੍ਰੋਗਰਾਮ ਹੋਇਆ। ਉਹ ਮੈਨੂੰ ਕਹਿੰਦੇ ਜੀ ਅਸੀਂ ਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਏਦਾਂ ਬੈਠੇ ਕਦੇ ਵੀ ਦੁਬਈ 'ਚ ਨਹੀਂ ਵੇਖਿਆ ਵੀ ਇੰਨੀ ਗਿਣਤੀ ਦੇ ਵਿੱਚ ਬੈਠੇ ਹੋਣ। ਪਹਿਲੀ ਵਾਰੀ ਕਹਿੰਦੇ ਏਦਾਂ ਵੇਖਿਆ ਰਾਤ ਦਾ ਪ੍ਰੋਗਰਾਮ। ਤਿੰਨ ਚਾਰ ਘੰਟੇ ਰਾਤ ਉੱਥੇ ਸਮਾਗਮ ਬਹੁਤ ਚੜ੍ਹਦੀ ਕਲਾ ਨਾਲ ਹੋਇਆ। ਉੱਥੇ ਵੀਰਾਂ ਨੇ ਬਹੁਤ ਸੋਹਣਾ ਉੱਦਮ ਕੀਤਾ ਸੀ। ਤਿੰਨ ਚਾਰ ਦਿਨ ਆਪਾਂ ਉੱਥੇ ਰਹੇ ਤੇ ਰਾਤ ਲੇਟ ਹੋ ਗਿਆ, ਮਸਾਂ ਹੀ ਮੈਨੂੰ ਲੱਗਦਾ ਡੇਢ ਘੰਟਾ ਸੁੱਤੇ ਹੋਵਾਂਗੇ। ਸਵੇਰੇ ਸਾਢੇ ਪੰਜ ਵਜੇ ਦੇ ਤੁਰੇ ਹਾਂ ਅਸੀਂ ਤਕਰੀਬਨ, ਮੰਨ ਲਓ ਉੱਠੇ, ਤਿਆਰੀਆਂ ਤਿਊਰੀਆਂ ਕਰਦੇ ਤੇ ਸਾਰਾ ਦਿਨ ਸਫ਼ਰ ਕਰਕੇ ਪਹਿਲਾਂ ਉੱਥੇ ਸਫ਼ਰ, ਫਿਰ ਦੋ ਤਿੰਨ ਘੰਟੇ ਏਅਰਪੋਰਟ ਤੇ ਲੱਗ ਜਾਂਦੇ ਆ, ਫਿਰ ਫਲਾਈਟ ਲੈ ਕੇ ਚੰਡੀਗੜ੍ਹ ਆਏ, ਫਿਰ ਉੱਥੋਂ ਸਫ਼ਰ ਕਰ ਪਰਮੇਸ਼ਰ ਦੁਆਰ ਆਏ, ਉੱਥੋਂ ਫਿਰ ਅਸੀਂ ਇੱਥੇ ਆਏ ਹਾਂ, ਫਿਰ ਤੁਹਾਡੇ ਕੋਲ ਦੀਵਾਨ ਲਾਇਆ। ਹੁਣ ਡੇਢ ਦੋ ਘੰਟਿਆਂ 'ਚ ਵਾਪਸ ਜਾਵਾਂਗੇ। ਥੋੜ੍ਹਾ ਜਿਹਾ ਹੋ ਜਾਂਦਾ ਕਦੇ ਕਦੇ, ਪਰ ਚਲੋ ਇਹ ਵੀ ਚੰਗਾ ਹੀ ਹੈ, ਇਹ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਹੈ। ਰਾਤ ਵੀ ਬਹੁਤ ਸਾਰੇ ਸੱਜਣ ਤਿਆਰ ਹੋਏ ਹੋਣਗੇ ਅੰਮ੍ਰਿਤ ਛਕਣ ਨੂੰ ਗੁਰਬਾਣੀ ਨਾਲ ਜੁੜਨ ਲਈ, ਤੇ ਆਪਾਂ ਇੱਥੇ ਵੀ ਤਿਆਰ ਹੋਣਾ। ਸੋ ਸਾਰੇ ਹੀ ਨਹੀਂ ਸੁੱਤੇ, ਏਦਾਂ ਹੀ ਬਸ ਕਾਹਲੀ ਕਾਹਲੀ ਦੇ ਵਿੱਚ ਅਸੀਂ ਆ ਗਏ। ਤੇ ਕੱਲ੍ਹ ਨੂੰ ਅਸੀਂ ਵੀ ਹੁਣ ਸੌਂ ਸੂੰ ਲਵਾਂਗੇ, ਜਾ ਕੇ ਆਰਾਮ ਕਰ ਲਾਂਗੇ, ਸੈੱਟ ਜੇ ਹੋ ਕੇ ਅਸੀਂ ਵੀ ਆਉਂਦੇ ਹਾਂ, ਤੇ ਤੁਸੀਂ ਵੀ ਫਿਰ ਸੈੱਟ ਜੇ ਹੋ ਕੇ ਆਇਓ, ਕਾਇਮ ਹੋ ਕੇ। ਤੇ ਬੋਲਿਆ ਵੀ ਕਰੋ, ਕਾਇਮ ਹੋਇਆ ਕਰੋ, ਚੜ੍ਹਦੀ ਕਲਾ ਨਾਲ ਬੈਠੀਏ, ਚੜ੍ਹਦੀ ਕਲਾ ਦੇ ਨਾਲ। ਸੈੱਟ ਹੋਣ ਦਾ ਮਤਲਬ ਇਹ ਨਹੀਂ ਆ ਭੁੱਕੀ ਦਾ ਚਮਚਾ ਖਾ ਕੇ ਆ ਜਾਈਏ, ਇਹ ਸੈੱਟ ਜਿਹਾ ਹੋ ਕੇ ਆਈ ਮਾੜਾ ਜਿਹਾ, ਮਤਲਬ ਕਈ ਤੇ ਐ ਨੇ ਨਾ, ਮੈਂ ਮੈਨੂੰ ਮਾੜਾ ਜਿਹਾ ਸੈੱਟ ਜਿਹਾ ਹੋਏ ਆਉਣ ਦੇ, ਐ ਕਹਿੰਦੇ ਹੈਗੇ ਹੀ।
ਵੀ ਮੈਂ ਮਾੜਾ ਜਿਹਾ ਸੈੱਟ ਜਿਹਾ ਹੋਇਆ ਵਾਂ। ਕਈਆਂ ਦਾ ਸੈੱਟ ਹੋਣਾ ਹੋਰ ਹੀ ਕੁਝ ਕਰਨਾ ਹੁੰਦਾ, ਅਸੀਂ ਉਵੇਂ ਸੈੱਟ ਨਹੀਂ ਹੋਣਾ, ਅਸੀਂ ਮਨ ਸੈੱਟ ਕਰਨਾ ਹੈ ਆਪਣਾ। ਸਾਨੂੰ ਜੇ ਕਿਤੇ ਇਹਨਾਂ ਚੀਜ਼ਾਂ ਦੀ ਕੋਈ ਲੋੜ ਪੈਂਦੀ ਰਵੇ ਫਿਰ ਕਾਹਦਾ ਸੈੱਟ ਹੈ? ਅਸੀਂ ਅਸੀਂ ਕਾਹਦੇ ਗੁਰੂ ਦੇ ਸਿੱਖਾਂ ਦੇ ਸਾਨੂੰ ਕਿਸੇ ਬਾਹਰਲੀ ਚੀਜ਼ ਦੀ ਲੋੜ ਪਵੇ, ਅਸੀਂ ਤੇ ਗੁਰੂ ਦਾ ਨਾਂ ਲੈ ਕੇ ਹੀ ਸੈੱਟ ਹੋ ਜਾਂਦੇ ਹਾਂ। ਸਾਨੂੰ ਤੇ ਗੁਰੂ ਗੋਬਿੰਦ ਸਿੰਘ ਦਾ ਨਾਂ ਲੈ ਦੇਵੇ ਕੋਈ, ਅਸੀਂ ਤੇ ਉਹਨੇ ਨਾਲ ਹੀ ਸੈੱਟ ਹੋ ਜਾਈਦਾ। ਧੰਨ ਗੁਰੂ ਗੋਬਿੰਦ ਸਿੰਘ ਕਹਿ ਦਈਏ, ਉਹਦੇ ਨਾਲ ਹੀ ਸਾਨੂੰ ਤੇ ਸਰੂਰ ਜਿਹਾ ਆ ਜਾਂਦਾ। ਬੰਦੇ ਨੂੰ ਨਾਮ ਦਾ, ਗਿਆਨ ਦਾ, ਸਤਿਗੁਰ ਦੇ ਪਿਆਰ ਦਾ ਨਸ਼ਾ ਹੋਣਾ ਚਾਹੀਦਾ ਹੈ। ਬਾਕੀ ਨਸ਼ੇ ਨੁਸ਼ੇ ਤੇ ਸਭ ਫਿੱਕੇ ਤੇ ਸਭ ਝੂਠੇ ਹਨ। ਸੋ ਤਾਂ ਕਰਕੇ ਭਾਈ ਆਪਾਂ ਸਾਰਿਆਂ ਨੇ ਅੰਮ੍ਰਿਤ ਛਕਣ ਵਾਸਤੇ ਮਨ ਬਣਾਉਣਾ ਹੈ, ਵੱਧ ਤੋਂ ਵੱਧ ਤਿਆਰੀ ਕਰਨੀ ਹੈ। ਬਹੁਤ ਸਾਰੀਆਂ ਬੇਨਤੀਆਂ ਕੱਲ ਕਰਾਂਗੇ। ਅੱਜ ਮੈਂ ਪੌਣੇ ਨੌ ਵਜੇ ਆਇਆ, ਕੱਲ ਨਹੀਂ ਏਦਾਂ ਕਰਾਂਗੇ ਜੀ, ਅੱਜ ਤੇ ਆਏ ਹੀ ਦੂਰੋਂ ਆ, ਲੇਟ ਸੀ, ਪਰ ਕੱਲ ਆਪਾਂ ਏਦਾਂ ਨਹੀਂ ਕਰਾਂਗੇ। ਕੱਲ ਜਥਾ ਸਾਢੇ ਸੱਤ ਵਜੇ ਸ਼ੁਰੂ ਕਰ ਲਏਗਾ ਤੇ ਮੈਂ ਅੱਠ ਸਵਾ ਅੱਠ ਵਜੇ ਆ ਜਾਊਂਗਾ ਵੇਲੇ ਨਾਲ। ਵੇਲੇ ਨਾਲ ਆਵਾਂਗੇ, ਵੇਲੇ ਨਾਲ ਫਿਰ ਸਮਾਪਤੀ ਹੋ ਜਾਏਗੀ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਮੇਂ ਨਾਲ ਆਇਓ, ਟਾਈਮ ਨਾਲ। ਤੇ ਜਿੰਨਾ ਚਿਰ ਗੁਰੂ ਸਾਹਿਬ ਇੱਥੇ ਨੇ ਉਹਨਾਂ ਚਿਰ ਆਪਾਂ ਜਾਣਾ ਵੀ ਨਹੀਂ। ਗੁਰੂ ਗ੍ਰੰਥ ਸਾਹਿਬ ਅੱਗੇ ਅੱਗੇ ਜਾਣਗੇ, ਫੇਰ ਸਾਰੀਆਂ ਸੰਗਤਾਂ ਨੇ ਜਾਣਾ ਹੈ। ਸਾਰਿਆਂ ਨੇ ਟਿਕਾ ਬਣਾ ਕੇ ਰੱਖਣਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਸਤਿਕਾਰ ਮੁੱਖ ਰੱਖਣਾ। ਗੁਰੂ ਜੀ ਅੱਗੇ ਅੱਗੇ ਜਾਣਗੇ, ਫੇਰ ਸਾਰੀਆਂ ਸੰਗਤਾਂ ਨੇ ਆਪੋ ਆਪਣੇ ਘਰੋਂ ਘਰੀ ਚਾਲੇ ਪਾਉਣੇ ਹੈ। ਸਰਬ ਸੰਗਤਾਂ ਦਾ, ਸਰਬ ਪ੍ਰਬੰਧਕਾਂ ਦਾ ਧੰਨਵਾਦ ਹੈ, ਤਕੜੇ ਹੋ ਕੇ ਲੱਗੇ ਹੈ। ਸੰਗਤਾਂ ਇੱਥੇ ਹੀ ਲੰਗਰ ਪਕਾਓ, ਵਰਤਾਓ, ਇੱਥੇ ਹੀ ਛਕੋ। ਕੱਲ ਨੂੰ ਵੀ ਇਦਾਂ ਹੀ ਕਰੋ, ਪਿੰਡਾਂ ਵਿੱਚੋਂ ਸੰਗਤ ਪ੍ਰਸ਼ਾਦੇ ਬਣਾ ਵੀ ਲਿਆਇਆ ਕਰੋ। ਕਈ ਵਾਰੀ ਫੁਲਕੇ ਲਾਹਣੇ ਔਖੇ ਹੋ ਜਾਂਦੇ ਆ, ਸਬਜ਼ੀਆਂ ਬਣਾਉਣੀਆਂ ਤੇ ਸੌਖੀਆਂ। ਮਾਈਆਂ ਨੂੰ ਬੇਨਤੀ ਹੈ ਵੀ ਪ੍ਰਸ਼ਾਦੇ ਪਿੰਡਾਂ 'ਚ ਵੀ ਪਕਾ ਸਕਦੇ ਆ। ਲੋਹ ਬਾਲ ਲਓ, ਆਟਾ ਇਕੱਠਾ ਕਰ ਲਓ ਤੇ ਫੁਲਕੇ ਲਾਹ ਕੇ ਕੋਈ ਮੰਨ ਲਓ ਉਹ ਵੀ ਲਿਆ ਸਕਦੇ ਆ ਆਪਾਂ, ਕਿਉਂਕਿ ਇਕੱਠ ਜ਼ਿਆਦਾ ਹੋ ਜਾਣਾ ਹੈ ਕੱਲ, ਇਹ ਤੋਂ ਡਬਲ ਹੋ ਜਾਂਦੀ ਸੰਗਤ। ਕਿੰਨੀ ਜ਼ਿਆਦਾ ਦੂਰ ਤੱਕ ਸੰਗਤ ਬੈਠੇਗੀ ਕੱਲ। ਜਦੋਂ ਰਸ਼ ਵੱਧ ਜਾਂਦਾ ਹੈ ਫਿਰ ਲੰਗਰਾਂ ਦਾ ਪ੍ਰਬੰਧ ਵੀ ਓਡਾ ਹੀ ਚਾਹੀਦਾ। ਹਾਲਾਂਕਿ ਪ੍ਰਬੰਧਕਾਂ ਨੇ ਕੀਤਾ, ਦਿੱਕਤ ਕੋਈ ਨਹੀਂ ਆਉਣੀ, ਗੁਰੂ ਘਰ 'ਚ ਘਾਟਾ ਨਹੀਂ ਕਿਸੇ ਗੱਲ ਦਾ, ਪਰ ਫੇਰ ਵੀ ਤੁਹਾਨੂੰ ਬੇਨਤੀ ਹੈ ਵੀ ਮਾਈਆਂ ਫੁਲਕੇ ਪਕਾ ਲਿਆਉਣ, ਹੋਰ ਵੀ ਵਧੀਆ ਹੋ ਜਾਂਦਾ। ਵੀ ਆਪਣੇ ਘਰੋਂ ਹੀ ਦਸ ਦਸ ਪ੍ਰਸ਼ਾਦੇ, ਵੀਹ ਵੀਹ ਪ੍ਰਸ਼ਾਦੇ ਪਕਾ ਕੇ ਲੈ ਆਓ, ਲੰਗਰਾਂ 'ਚ ਵਿੱਚ ਪਾ ਦਿਓ, ਬਾਕੀ ਸਾਰਾ ਕੁਝ ਬਣਿਆ ਹੀ ਹੁੰਦਾ ਹੈ। ਤਕੜੇ ਹੋ ਕੇ ਸਾਥ ਦੇ ਕੇ, ਸਹਿਯੋਗ ਦੇ ਕੇ ਪ੍ਰਬੰਧਕਾਂ ਦਾ ਆਪਾਂ ਸਾਰਿਆਂ ਨੇ ਪ੍ਰੋਗਰਾਮ ਕਰਨਾ ਹੈ। ਸਟੇਜ ਸੱਤ ਵਜੇ ਸ਼ੁਰੂ ਹੋ ਜਾਂਦੀ ਹੈ, ਵੇਲੇ ਨਾਲ ਆ ਕੇ ਬਹਿਣਾ ਹੈ। ਅੰਮ੍ਰਿਤ ਛਕਣ ਵਾਸਤੇ ਮਨ ਜ਼ਰੂਰ ਬਣਾਉਣਾ, ਵੱਧ ਤੋਂ ਵੱਧ ਤਿਆਰੀ ਕਰੀਏ। ਜਿਹੜੇ ਗੁਰੂ ਵਾਲੇ ਬਣੇ ਹੋਏ ਹੈ ਬਹੁਤ ਚੜ੍ਹਦੀ ਕਲਾ ਹੈ, ਜਿਨ੍ਹਾਂ ਨੇ ਛਕ ਕੇ ਭੁੱਲ ਗਲਤੀ ਕਰ ਲਈ ਹੈ ਦੁਬਾਰਾ ਆਪਾਂ ਸੁਧਾਈ ਕਰਾਈਏ। ਮਨ ਬਣਾਓ, ਸਤਿਗੁਰ ਦੇ ਦਰ ਘਰ ਨਾਲ ਜੁੜ ਕੇ ਆਪਣੇ ਜੀਵਨ ਨੂੰ ਆਪਾਂ ਸਫਲ ਕਰੀਏ। ਇੱਥੇ ਵੱਡੇ ਵੱਡੇ ਚੋਰ ਤਰ ਗਏ, ਵੱਡੇ ਵੱਡੇ ਪਾਪੀ ਤਰ ਗਏ ਤੇ ਸਾਡਾ ਪਾਰ ਉਤਾਰਾ ਨਹੀਂ ਹੋਊ।
ਜੇ ਉਹਨਾਂ ਦਾ ਹੋ ਸਕਦਾ ਤੇ ਸਾਡਾ ਵੀ ਹੋ ਸਕਦਾ ਭਾਈ। ਬੜੇ ਬੜੇ ਠੱਗ ਠੱਗੀਆਂ ਮਾਰਨ ਵਾਲੇ ਠੱਗੀਆਂ ਛੱਡ ਗਏ, ਵੱਡੀਆਂ ਵੱਡੀਆਂ ਚੋਰੀਆਂ ਕਰਨ ਵਾਲੇ ਚੋਰ ਇੱਥੇ ਸਾਧ ਬਣ ਗਏ, ਤੇ ਸਾਡੇ ਤੇ ਕਿਰਪਾ ਕਿਉਂ ਨਹੀਂ ਹੋਊ ਭਾਈ? ਆਓ ਆਪਾਂ ਵੀ ਸਤਿਗੁਰ ਦੇ ਦਰ ਘਰ ਨਾਲ ਜੁੜਨਾ ਹੈ, ਆਪਣਾ ਜੀਵਨ ਸਫਲ ਕਰਨਾ ਹੈ। ਸਾਰੀਆਂ ਸੰਗਤਾਂ ਦਾ ਸਭ ਦਾ ਹੀ ਧੰਨਵਾਦ। ਕੱਲ ਨੂੰ ਵੇਲੇ ਨਾਲ ਆਇਓ ਤੇ ਅੰਮ੍ਰਿਤ ਛਕਣ ਵਾਸਤੇ ਜ਼ਰੂਰ ਮਨ ਬਣਾਇਓ। ਹੋਈਆਂ ਭੁੱਲਾਂ ਦੀ ਖਿਮਾ ਕਰਨੀ, ਲੇਟ ਆਏ ਆ ਇਸ ਗੱਲ ਦੀ ਮਾਫੀ ਚਾਹੁੰਦੇ ਆ। ਕੱਲ ਆਪ ਸਰਬ ਸੰਗਤਾਂ ਦੇ ਦਰਸ਼ਨ ਕਰਾਂਗੇ। ਗੱਜ ਕੇ ਆਨੰਦ ਸਾਹਿਬ ਚ ਬੋਲੋ, ਕੋਈ ਰਸਨਾ ਵਾਂਝੀ ਨਾ ਰਵੇ। ਸਤਿਗੁਰ ਜਾਣਗੇ ਫੇਰ ਜਾਵਾਂਗੇ। ਜਿਨ੍ਹਾਂ ਮੱਥਾ ਨਹੀਂ ਟੇਕਿਆ, ਪਿੱਛੇ ਬਹਿ ਗਏ ਸੀ, ਅੱਗੇ ਆ ਕੇ ਟੇਕ ਲਓ ਮੱਥਾ ਭਾਈ। ਜਿਹੜੇ ਰਹਿ ਗਏ ਸੀ ਮੱਥਾ ਟੇਕਣ ਕੰਨੀਓ।